ਕ੍ਰਿਸ਼ਨ ਕ੍ਰਿਸ਼ਨ ਕਹੋ ਰੇ ਮਨਾ, ਧਰੋ ਕ੍ਰਿਸ਼ਨ ਕਾ ਧਿਆਨ। ਘਟ ਘਟ ਮੈਂ ਕ੍ਰਿਸ਼ਨ ਬਸੈ, ਕਰੇ ਕ੍ਰਿਸ਼ਨ ਕਲਿਆਣ, ਕਰੇ ਕ੍ਰਿਸ਼ਨ ਕਲਿਆਣ। ਸਰਬੱਤ ਸਾਧ ਸੰਗਤ, ਰਸਨਾ ਕਰੋ ਪਵਿੱਤਰ, ਕਹੋ ਕ੍ਰਿਸ਼ਨ ਭਗਵਾਨ ਕੀ ਜੈ। ਸੋ ਅੱਜ ਆਪ ਜੀ ਦੇ ਚਰਨਾਂ ਦੇ ਵਿੱਚ ਦਾਨ ਦੀ ਪਰਿਭਾਸ਼ਾ। ਬੇਅੰਤ ਤਰ੍ਹਾਂ ਦੇ ਦਾਨ ਹਨ, ਬੇਅੰਤ ਤਰ੍ਹਾਂ ਦੇ ਦਾਨ ਲੋਕ ਕਰਦੇ ਹਨ, ਜਿਹਦੇ ਵਿੱਚੋਂ ਅੰਨ ਦਾਨ, ਮਾਇਆ ਦਾਨ, ਤੁਲਾ ਦਾਨ, ਕਰਬਤ ਦਾਨ, ਐਸੇ ਅਨੇਕਾਂ ਹੀ ਦਾਨ ਹਨ, ਕੰਨਿਆ ਦਾਨ ਹੈ। ਤੇ ਅੱਜ ਆਪਾਂ ਬਹੁਤ ਸਸਤਾ ਦਾਨ ਦੀ ਕਥਾ ਕਰਾਂਗੇ ਤੇ ਜਿਹਦਾ ਫਲ ਬੇਅੰਤ ਹੈ। ਸੋ ਰੋਟੀ ਦਾਨ, ਜੋ ਆਪਾਂ ਕਿਸੇ ਗਰੀਬ ਬੰਦੇ ਨੂੰ, ਲੋੜ ਬੰਦੇ ਨੂੰ, ਸਾਧੂ ਮਹਾਤਮਾ ਨੂੰ ਆਪਾਂ ਭੋਜਨ ਛਕਾਉਂਦੇ ਹਾਂ, ਰੋਟੀ ਦਿੰਦੇ ਹਾਂ, ਉਹਦੇ ਉੱਤੇ ਅੱਜ ਉਸ ਪ੍ਰਕਰਨ ਤੇ ਆਪਾਂ ਅੱਜ ਬਾਤ ਕਰਾਂਗੇ। ਸੋ ਸੁਣੋ, ਬਿਰਤੀਆਂ ਕਰੋ ਇਕਾਗਰ। ਬਈ ਮਹਾਰਾਜਾ ਵੀਰ ਬਿਕਰਮਾਜੀਤ, ਜਿਸ ਦੇ ਨਾਂ ਤੇ ਬਿਕਰਮ ਸੰਮਤ ਚੱਲਦਾ ਹੈ, ਉਹਦੇ ਪਰਥਾਏ ਕਥਾ ਸੁਣਾ ਰਹੇ ਹਾਂ। ਇੱਕ ਦਿਨ ਦਰਬਾਰ ਦੇ ਵਿੱਚ ਬੈਠੇ, ਸਿੰਘਾਸਣ ਤੇ ਬੈਠੇ ਹੋਏ ਮਨ ਦੇ ਵਿੱਚ ਬੜੇ ਆਨੰਦਮਈ ਆਪਣੇ ਵਿਚਾਰ ਆ ਰਹੇ ਹਨ। ਤੇ ਮਨ ਦੇ ਵਿੱਚ ਵਿਚਾਰ ਆ ਕਿ ਮਨਾ, ਤੇਰਾ ਸੰਸਾਰ ਦੇ ਉੱਤੇ ਨਿਆਂ ਜੋ ਪ੍ਰਣਾਲੀ ਹੈ, ਉਸ ਨੂੰ ਸਾਰੀ ਦੁਨੀਆ, ਸਾਰਾ ਸੰਸਾਰ ਮੰਨਦਾ ਹੈ। ਤੇ ਪਰ ਤੂੰ ਜਿਹੜਾ ਸਮਰਾਟ ਬਣਿਆ, ਚੱਕਰਵਰਤੀ ਰਾਜਾ ਬਣ ਗਿਆ, ਤੇ ਕੀ ਐਸਾ ਸ਼ੁੱਧ ਕਰਮ ਕਰਿਆ ਹੋਊ, ਸ਼ੁਭ ਕਰਮ ਕਰਿਆ ਹੋਊਗਾ, ਜਿਸ ਕਰਕੇ ਤੂੰ ਬਾਦਸ਼ਾਹ ਬਣ ਗਿਆ? ਬਈ ਕੋਈ ਐਸਾ ਕੋਈ ਬੰਦਾ ਮਿਲੇ, ਕੋਈ ਐਸਾ ਨਜੂਮੀ ਮਿਲੇ, ਕੋਈ ਐਸਾ ਸਾਧੂ ਮਹਾਤਮਾ ਮਿਲੇ, ਜੋ ਮੇਰੇ ਕਰਮਾਂ ਨੂੰ ਪੜ੍ਹ ਕੇ ਦੱਸੇ ਵੀ ਮੈਂ ਕੀ ਐਸਾ ਸ਼ੁਭ ਕਰਮ ਕਰਿਆ ਹੋਊਗਾ, ਬਹੁਤ ਵੱਡੀ ਬਾਤ ਹੋਊਗੀ। ਤੇ ਐਸੇ ਵਿਚਾਰ ਕਰਦੇ ਕਰਦੇ ਉਹਨਾਂ ਨੇ ਕਿਹਾ ਵੀ ਆਪਣੇ ਕੋਲ ਅੱਗੇ ਸਾਰੇ ਨਿਆਂ ਬ੍ਰਾਹਮਣ ਕਰਦੇ ਸੀ, ਵੱਡੇ ਵੱਡੇ ਬ੍ਰਾਹਮਣ ਜੋਤਸ਼ੀ ਰੱਖੇ ਹੁੰਦੇ ਸੀ। ਵੱਡੇ ਸਾਰੇ ਪੰਡਤਾਂ ਨੂੰ ਬੁਲਾਇਆ ਔਰ ਬੁਲਾ ਕੇ ਪੁੱਛਿਆ ਵੀ ਮਹਾਰਾਜ ਦੇਵਤਾ, ਬਈ ਮੈਨੂੰ ਇਹ ਦੱਸੋ ਜੋਤਿਸ਼ ਵਿੱਦਿਆ ਦੇ ਨਾਲ ਵੀ ਮੈਂ ਪਿਛਲੇ ਪੂਰਬਲੇ ਜਨਮ ਦੇ ਵਿੱਚ ਕੀ ਸ਼ੁਭ ਕਰਮ ਕਰਿਆ ਹੋਊਗਾ ਕਿ ਮੈਂ ਇੰਨਾ ਨਿਆਂਪ੍ਰਿਯ ਰਾਜਾ ਬਣਿਆ ਔਰ ਚੱਕਰਵਰਤੀ ਸਮਰਾਟ ਬਣ ਗਿਆ, ਇਹਦੀ ਕੋਈ ਵਿਆਖਿਆ ਕਰਕੇ ਦੱਸੇ।
ਔਰ ਸਬੂਤਾਂ ਸਹਿਤ। ਵੱਡਾ ਪੰਡਤ ਜੋ ਸੀਗਾ, ਰਾਜ ਪੰਡਤ, ਉਸ ਨੂੰ ਬੁਲਾਇਆ। ਉਸਨੇ ਬੜਾ ਯਤਨ ਕੀਤਾ, ਗ੍ਰੰਥ ਪੜ੍ਹੇ, ਟੇਵੇ ਦੀਆਂ ਕਿਤਾਬਾਂ ਪੜ੍ਹੀਆਂ, ਪਰ ਕੋਈ ਠੋਸ ਸਬੂਤ ਨਹੀਂ ਮਿਲਿਆ ਹੈਗਾ। ਅਖੀਰ ਜਦੋਂ ਰਾਜਾ ਨਿਰਾਸ਼ ਹੋ ਗਿਆ, ਨਾ ਪਤਾ ਲੱਗਿਆ, ਤਾਂ ਉਸਨੇ ਇੱਕ ਸਖਤ ਸ਼ਬਦ ਵੀ ਵਰਤੇ। ਕਹਿਣ ਲੱਗੇ, ਐ ਬ੍ਰਹਮ ਦੇਵਤਾ, ਮੈਂ ਤੁਹਾਨੂੰ ਪਾਲਦਾ ਹਾਂ, ਆਪ ਜੀ ਨੂੰ ਮਾਇਆ ਦਿੰਦਾ ਹਾਂ ਤੇ ਬੜੀ ਬੜੀ ਸੇਵਾ ਕਰਦਾ ਹਾਂ, ਪੁੰਨ ਜੱਗ ਕਰਦਾ ਹਾਂ, ਤੇ ਤੁਸੀਂ ਇਹ ਮੇਰਾ ਕੰਮ ਕਰੋ, ਨਹੀਂ ਤਾਂ ਇੱਕ ਹਫ਼ਤੇ ਦੀ ਮੋਹਲਤ ਹੈ। ਜੇ ਹਫ਼ਤੇ ਦੀ ਮੋਹਲਤ ਦੇ ਵਿੱਚ ਮੈਨੂੰ ਇਹ ਮੇਰੀ ਸ਼ੰਕਾ ਮਨ ਦੀ ਨਾ ਨਿਵਰਤ ਕੀਤੀ ਤਾਂ ਮੈਂ ਦੰਡ ਦੇਵਾਂਗਾ। ਹਾਂ ਕਹਿ ਕੇ ਪੰਡਤ ਜੀ ਚਲੇ ਗਏ, ਪਰ ਨਿਰਾਸ਼ ਘਰੇ ਨਿਰਾਸ਼ ਰਹਿਣ ਲੱਗ ਪਏ। ਉਹਨਾਂ ਦੀ ਇੱਕ ਪੁੱਤਰੀ ਸੀ, ਬੜੀ ਗਿਆਨਵਾਨ ਸੀ, ਬੁੱਧੀਵਾਨ। ਉਹਨਾਂ ਨੇ ਦੇਖਿਆ ਵੀ ਪਿਤਾ ਜੀ ਕਈ ਦਿਨ ਹੋ ਗਏ ਨਿਰਾਸ਼ ਹੈ, ਨਾਰਾਜ਼ ਨੇ, ਪਤਾ ਨਹੀਂ ਕੀ ਕਾਰਨ ਹੈ, ਪਤਾ ਨਹੀਂ ਰਾਜੇ ਬਾਦਸ਼ਾਹ ਨੇ ਕੁਛ ਕਹਿ ਦਿੱਤਾ ਹੈ। ਪਿਤਾ ਜੀ ਨੂੰ ਕਹਿਣ ਲੱਗੀ, ਪਿਤਾ ਜੀ, ਤੁਸੀਂ ਆਪਣੀ ਚਿੰਤਾ ਦਾ ਜੋ ਕਾਰਨ ਹੈ ਉਹ ਦੱਸੋ, ਤੁਹਾਡੇ ਮੁੱਖ ਮੰਡਲ ਦੇ ਉੱਤੇ ਚਿੰਤਾ ਦਿਖਾਈ ਦੇ ਰਹੀ ਹੈ। ਪਹਿਲਾਂ ਤਾਂ ਪੰਡਤ ਜੀ ਨੇ ਉਰਾ ਪਰਾ ਕੀਤਾ, ਨਹੀਂ ਪੁੱਤਰੀ, ਐਸਾ ਕੋਈ ਬਾਤ ਨਹੀਂ ਹੈ। ਪਰ ਉਹਦੀ ਜਿੱਦ ਕਰਨ ਦੇ ਉੱਤੇ ਉਹ ਬ੍ਰਾਹਮਣ ਦੇਵਤਾ ਨੇ ਕਿਹਾ, ਕਹਿਣ ਲੱਗੇ, ਪੁੱਤਰੀ, ਕਾਰਨ ਤਾਂ ਆਹ ਹੈ, ਬਾਦਸ਼ਾਹ ਨੇ ਸਵਾਲ ਪਾਇਆ ਹੈ ਔਰ ਪੁੱਛਦਾ ਹੈ ਵੀ ਮੈਂ ਇਹੋ ਜਿਹਾ ਕੀ ਪੁੰਨ ਕੀਤਾ ਹੈ ਜਿਸ ਕਰਕੇ ਮੈਂ ਚੱਕਰਵਰਤੀ ਰਾਜਾ ਬਣ ਗਿਆ ਹਾਂ। ਉਹਦੀ ਪੁੱਤਰੀ ਕਹਿਣ ਲੱਗੀ, ਪਿਤਾ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਇਸ ਦਾ ਉੱਤਰ ਦੇਵਾਂਗੀ। ਜਾ ਕੇ ਬਾਦਸ਼ਾਹ ਨੂੰ ਕਹੋ ਵੀ ਮੇਰੀ ਪੁੱਤਰੀ ਤੁਹਾਡੇ ਸਵਾਲ ਦਾ ਜਵਾਬ ਦੇਵੇਗੀ। ਪੰਡਿਤ ਜੀ ਪਹੁੰਚੇ ਰਾਜ ਦਰਬਾਰ ਦੇ ਵਿੱਚ, ਵੀਰ ਬਿਕਰਮਾਜੀਤ ਨੂੰ ਕਹਿਣ ਲੱਗੇ, ਬਾਦਸ਼ਾਹ, ਆਪ ਜੀ ਦੇ ਸਵਾਲ ਦਾ ਉੱਤਰ ਮਿਲ ਗਿਆ ਹੈ, ਪਰ ਇਸ ਸਵਾਲ ਦਾ ਜਵਾਬ ਮੇਰੀ ਪੁੱਤਰੀ ਦੇਊਗੀ। ਦਿਨ ਮੁਕਰਰ ਕਰ ਲਿਆ। ਮੁਕਰਰ ਕਰਕੇ ਤੇ ਉਹ ਬੁਲਾ ਲਈ ਦਰਬਾਰ ਦੇ ਵਿੱਚ, ਪੰਡਿਤ ਜੀ ਦੀ ਪੁੱਤਰੀ ਨੂੰ ਬੁਲਾ ਲਿਆ ਔਰ ਬਾਦਸ਼ਾਹ ਕਹਿਣ ਲੱਗੇ ਵੀ ਬੇਟਾ, ਬਈ ਤੈਨੂੰ ਪਤਾ ਹੈ ਮੇਰੇ ਪ੍ਰਸ਼ਨ ਦਾ? ਕਹਿੰਦੀ, ਹਾਂ ਬਾਦਸ਼ਾਹ ਸਲਾਮਤ, ਪਤਾ ਹੈ। ਉੱਤਰ ਦਾ ਵੀ ਪਤਾ ਹੈ? ਕਹਿੰਦੀ, ਉੱਤਰ ਦਾ ਵੀ ਪਤਾ ਹੈ। ਤੇ ਫਿਰ ਕਿਰਪਾ ਕਰਕੇ ਮੇਰੇ ਸਵਾਲ ਦਾ ਉੱਤਰ ਦਿਓ ਤੁਸੀਂ। ਉਹ ਪੰਡਿਤ ਜੀ ਦੀ ਲੜਕੀ ਕਹਿਣ ਲੱਗੀ, ਬਾਦਸ਼ਾਹ, ਤੁਹਾਨੂੰ ਇੱਕ ਕੰਮ ਕਰਨਾ ਪਊਗਾ ਤੇ ਫਿਰ ਮੈਂ ਤੁਹਾਡੇ ਸਵਾਲ ਦਾ ਜਵਾਬ ਦਿਊਂ। ਕਹਿਣ ਲੱਗੀ, ਬੋਲ। ਕਹਿੰਦੀ, ਤੂੰ ਇਉਂ ਕਰ, ਘੋੜਾ ਮੰਗਵਾ, ਉਹਨੂੰ ਸਜਾ ਕੇ, ਕਾਠੀ ਪਵਾ ਕੇ, ਤਿਆਰ ਹੋ ਕੇ ਇੱਥੋਂ 4 ਕਿਲੋਮੀਟਰ ਜੰਗਲ ਦੇ ਵਿੱਚ ਜਾਣਾ ਹੈ। ਉੱਥੇ ਇੱਕ ਸਾਧੂ ਬੈਠਾ ਹੈ ਜੋ ਕਿ ਅੱਗ ਦੇ ਅੰਗਿਆਰੇ ਖਾ ਕੇ ਤਪੱਸਿਆ ਕਰ ਰਿਹਾ ਹੈ। ਉਹ ਤੇਰੇ ਸਵਾਲ ਦਾ ਜਵਾਬ ਦੇਊਗਾ।
ਤੇ ਉਸ ਤੋਂ ਬਾਅਦ ਫਿਰ ਤੈਨੂੰ ਆਪਣੇ ਆਪ ਰਾਹ ਮਿਲੂਗਾ, ਫਿਰ ਤੁਸੀਂ ਵਾਪਸ ਆਓਗੇ ਤੇ ਫਿਰ ਮੈਂ ਤੁਹਾਡੇ ਸਵਾਲ ਦਾ ਜਵਾਬ ਦੇਵਾਂਗਾ। ਬਾਦਸ਼ਾਹ ਤਾਂ ਬੜਾ ਚਾਹਵਾਨ ਸੀਗਾ, ਬੜਾ ਚਿੰਤਾਤੁਰ ਵੀ ਸੀ। ਉਹਨੇ ਘੋੜਾ ਮੰਗਵਾਇਆ, ਕਾਠੀ ਪਵਾਈ, ਤਿਆਰ ਹੋ ਕੇ ਜੰਗਲ ਦੇ ਵਿੱਚ ਗਿਆ। ਜਦੋਂ 4 ਕੋਹ 'ਤੇ ਗਿਆ ਤੇ ਇੱਕ ਸਾਧੂ ਮਹਾਤਮਾ ਜੰਗਲ ਦੇ ਵਿੱਚ ਬੈਠੇ ਨੇ ਔਰ ਅੱਗ ਦੇ ਅੰਗਿਆਰੇ ਖਾਈ ਜਾਂਦੇ ਨੇ ਤੇ ਨਾਲੇ ਤਪੱਸਿਆ ਕਰੀ ਜਾਂਦੇ ਹਨ। ਜਦੋਂ ਬਾਦਸ਼ਾਹ ਨੇ ਨਮਸਕਾਰ ਕੀਤੀ, ਉਹਨਾਂ ਨੇ ਨਾਮ ਉਚਾਰਨ ਕੀਤਾ ਸਾਧੂ ਨੇ, ਕਹਿਣ ਲੱਗੇ, ਆਓ ਵੀਰ ਵਿਕਰਮਾਜੀਤ, ਕਿਵੇਂ ਆਉਣਾ ਹੋਇਆ ਜੰਗਲ ਦੇ ਵਿੱਚ? ਉਹ ਕਹਿੰਦੇ, ਮਹਾਰਾਜ ਜੀ, ਮੈਂ ਤਾਂ ਸਵਾਲ ਲੈ ਕੇ ਆਇਆ। ਤੇ ਕਹਿਣ ਲੱਗੇ, ਕੀ ਸਵਾਲ ਹੈਗਾ? ਵੀ ਸਾਨੂੰ ਕੋਈ ਇਹ ਦੱਸੇ ਵੀ ਮੈਂ ਚੱਕਰਵਰਤੀ ਰਾਜਾ ਕਿਵੇਂ ਬਣ ਗਿਆ। ਉਹ ਕਹਿੰਦਾ, ਫਿਰ ਇਉਂ ਕਰ, ਇੱਥੋਂ 4 ਕਿਲੋਮੀਟਰ ਹੀ ਹੋਰ ਜਾ ਅੱਗੇ, ਉੱਥੇ ਇੱਕ ਸਾਧੂ ਬੈਠਾ ਹੈ, ਉਹ ਸੁਆਹ ਦੇ ਫੱਕੇ ਮਾਰ ਰਿਹਾ ਹੈਗਾ, ਨਾਲੇ ਤਪੱਸਿਆ ਕਰ ਰਿਹਾ ਹੈਗਾ। ਬਾਦਸ਼ਾਹ ਉੱਥੇ ਚਲਿਆ ਗਿਆ। ਹਜੇ ਕੁਟੀਆ ਦੇ ਕੋਲੇ ਮੂਹਰੇ ਜੁੱਤੀ ਲਾਹੁਣ ਲੱਗਿਆ ਸੀ, ਉਹ ਸਾਧੂ ਨੇ ਵੀ ਨਾਮ ਉਚਾਰਨ ਕੀਤਾ। ਕਹਿਣ ਲੱਗੇ, ਵਿਕਰਮਾਜੀਤ, ਕਿਵੇਂ ਆਏ ਜੰਗਲ ਦੇ ਵਿੱਚ ਸਾਡੇ ਕੋਲ? ਉਹ ਕਹਿੰਦਾ, ਮਹਾਰਾਜ ਜੀ, ਬਈ ਤੁਸੀਂ ਮੈਨੂੰ ਜਾਣਦੇ ਹੋ? ਕਹਿੰਦੇ, ਹਾਂ, ਬਿਲਕੁਲ ਜਾਣਦੇ ਹਾਂ। ਫਿਰ ਮੇਰੇ ਸਵਾਲ ਦਾ ਜਵਾਬ ਦਿਓ। ਉਹ ਕਹਿੰਦਾ, ਤੇਰੇ ਸਵਾਲ ਦਾ ਜਵਾਬ ਨੇੜੇ ਗਾਉਂ ਹੈ, ਇਸ ਗਾਉਂ ਦੇ ਵਿੱਚ ਇੱਕ ਬੱਚਾ ਜਿਹੜਾ ਰੋਜ਼ ਮਰਦਾ ਹੈ, ਰੋਜ਼ ਹੀ ਜੰਮ ਪੈਂਦਾ, ਉਹਦੀ ਭਾਲ ਕਰ, ਉਹ ਤੇਰੇ ਸਵਾਲ ਦਾ ਜਵਾਬ ਦੇਊਗਾ। ਜਦੋਂ ਵਿਕਰਮਾਜੀਤ ਉੱਥੇ ਗਿਆ, ਹੁਣ ਦੇਖਦਾ ਫਿਰਦਾ ਗਾਉਂ ਦੇ ਵਿੱਚ ਵੀ ਕਿਹੜਾ ਬੱਚਾ ਐਸਾ ਜਿਹੜਾ ਰੋਜ਼ ਮਰ ਜਾਂਦਾ, ਜੰਮ ਪੈਂਦਾ। ਅਖੀਰ ਇੱਕ ਬੰਦੇ ਦੇ ਉੱਤੇ ਦ੍ਰਿਸ਼ਟੀ ਗਈ ਰਾਜੇ ਦੀ, ਉਹਦੇ ਕੋਲੇ ਗੋਦੀ ਬਾਲਕਾ ਚੱਕਿਆ ਹੋਇਆ ਹੈ। ਉਹਨੇ ਜਦੋਂ ਪੁੱਛਿਆ, ਉਹਨੇ ਉਚਾਰਨ ਕੀਤਾ ਨਾਂ ਉਸ ਬੱਚੇ ਨੇ ਵੀ, ਕਹਿਣ ਲੱਗੇ, ਵੀਰ ਵਿਕਰਮਾਜੀਤ, ਆ ਗਿਆ ਤੂੰ? ਕਹਿੰਦਾ, ਹਾਂਜੀ। ਕਹਿੰਦਾ, ਮੇਰੇ ਸਵਾਲ ਦਾ ਜਵਾਬ ਦਿਓ। ਉਹ ਕਹਿੰਦਾ, ਸਵਾਲ ਦਾ ਜਵਾਬ ਤਾਂ ਤੇਰੀ ਉਹੀ ਕੰਨਿਆ ਹੀ ਦੇਊਗੀ ਪੰਡਤ ਜੀਆਂ ਦੀ। ਤੇ ਕਹਿਣ ਲੱਗੇ, ਅੱਛਾ। ਤੇ ਬੜਾ ਅਚਰਜ ਹੋਇਆ ਬਾਦਸ਼ਾਹ ਵੀ ਇੱਕ ਦਿਨ ਦਾ ਬੱਚਾ ਬੋਲ ਵੀ ਰਿਹਾ ਹੈ, ਮੇਰਾ ਨਾਮ ਵੀ ਯਾਦ ਕਰ, ਨਾਮ ਹੈ ਉਸਨੂੰ, ਤੇ ਬੜੀ ਕਹਾਣੀ ਪੇਚੀਦਾ ਹੈ, ਪਰ ਅਜੇ ਮਸਲਾ ਹੱਲ ਨਹੀਂ ਹੋਇਆ। ਬਾਦਸ਼ਾਹ ਬਹੁਤ ਤੇਜ਼ੀ ਦੇ ਨਾਲ ਰਾਜ ਦਰਬਾਰ ਦੇ ਵਿੱਚ ਆਇਆ। ਆ ਕੇ ਤੇ ਬ੍ਰਾਹਮਣ ਦੇਵਤਾ ਨੂੰ ਫੇਰ ਕਹਿਣ ਲੱਗਿਆ, ਮਹਾਰਾਜ ਜੀ, ਤੇ ਮੈਂ ਜਾ ਆਇਆ, ਜਾ ਕੇ ਤੇ ਉਹਨਾਂ ਨੇ ਇਹੀ ਕਿਹਾ ਵੀ ਤੁਹਾਰੀ ਪੁੱਤਰੀ ਇਹਦਾ ਸਵਾਲ ਦਾ ਜਵਾਬ ਦੇਵੇਗੀ, ਬੇਨਤੀ ਹੈ ਵੀ ਉਹਨੂੰ ਜਲਦ ਬੁਲਾਓ। ਦਰਬਾਰ ਲਾ ਲਿਆ ਰਾਜੇ ਨੇ ਔਰ ਪੰਡਤ ਦੀ ਲੜਕੀ ਕਹਿਣ ਲੱਗੀ, ਮੈਂ ਪਰਦੇ ਦੇ ਵਿੱਚ ਦਰਬਾਰ ਦੇ ਵਿੱਚ ਆਊਂਗੀ ਤੇ ਤੁਹਾਡੇ ਸਵਾਲ ਦਾ ਜਵਾਬ ਦੇਊਂ। ਬਾਦਸ਼ਾਹ ਨੇ ਉਸੇ ਤਰ੍ਹਾਂ ਦਾ ਪ੍ਰਬੰਧ ਕੀਤਾ, ਕਨਾਤਾਂ ਲਾਤੀਆਂ, ਦਰਬਾਰ ਦੇ ਵਿੱਚ ਸਭ ਬੈਠੇ ਨੇ, ਵਜ਼ੀਰ ਦੀਵਾਨ, ਪੰਡਤ ਜੀ ਬੈਠੇ ਨੇ, ਬ੍ਰਹਮ ਸਭਾ ਬੈਠੀ ਹੈ। ਤੇ ਉਹ ਪੰਡਤ ਜੀਆਂ ਦੀ ਲੜਕੀ ਆਈ, ਆ ਕੇ ਤੇ ਕਹਿਣ ਲੱਗੀ, ਬਾਦਸ਼ਾਹ ਸਲਾਮਤ, ਜਾਏ ਦੇਖ ਆਏ?
ਕਹਿਣ ਲੱਗੇ, ਹਾਂ ਦੇਖ ਆਏ। ਕੀ ਦੇਖਿਆ? ਕਹਿੰਦੇ ਇੱਕ ਸਾਧੂ ਤਾਂ ਅੱਗ ਦੇ ਅੰਗਿਆਰੇ ਖਾ ਰਿਹਾ ਸੀ, ਦੂਸਰਾ ਸੁਆਹ ਦੇ ਫੱਕੇ ਮਾਰ ਰਿਹਾ ਸੀ, ਤੀਸਰਾ ਇੱਕ ਬੱਚਾ ਸੀ ਜਿਸ ਨੇ ਆਪ ਦਾ ਦੱਸ ਪਾਈ ਹੈ। ਉਸਨੇ ਕਿਹਾ ਵੀ ਉਹ ਲੜਕੀ ਇਹ ਤੁਹਾਡੇ ਸਵਾਲ ਦਾ ਜਵਾਬ ਦੇਊਗੀ। ਕਹਿਣ ਲੱਗੀ, ਹਾਂ ਬਿਲਕੁਲ ਮੈਂ ਦੇਊਂਗੀ। ਕਹਿੰਦੀ, ਲੈ ਸੁਣ। ਕਹਿਣ ਲੱਗੀ ਵੀ ਤੁਸੀਂ ਪਿਛਲੇ ਜਨਮ ਦੇ ਵਿੱਚ ਤਿੰਨੇ ਜੋ ਤੁਸੀਂ ਦੇਖ ਕੇ ਆਏ ਹੋ, ਇਹ ਤੁਹਾਡੇ ਸਣੇ ਚਾਰੇ ਸਾਧੂ ਸੀਗੇ। ਪਿਛਲੇ ਜਨਮ 'ਚ ਚਾਰੇ ਇਕੱਠੇ ਬੈਠ ਕੇ ਤਪੱਸਿਆ ਕਰਦੇ ਸੀ, ਭਜਨ ਕਰਿਆ ਕਰਦੇ ਸੀ, ਤੇ ਮੈਂ ਪੰਡਤ ਦੀ ਲੜਕੀ ਸੀ। ਮੈਂ ਤੁਹਾਨੂੰ ਦੋ ਦੋ ਰੋਟੀਆਂ ਪਕਾ ਕੇ ਅੱਠ ਰੋਟੀਆਂ ਲੈ ਕੇ ਜਾਂਦੀ ਸੀ ਔਰ ਦੋ ਦੋ ਰੋਟੀਆਂ ਮੈਂ ਤੁਹਾਨੂੰ ਛਕਾਉਂਦੀ ਸੀ। ਤੁਸੀਂ ਪਾਣੀ ਪੀ ਕੇ ਸ਼ੁਕਰ ਕਰਕੇ ਪਰਮੇਸ਼ਰ ਦਾ ਫੇਰ ਭਜਨ ਤੇ ਬੈਠ ਜਾਂਦੇ ਸੀ। ਮੇਰਾ ਨਿਤਨੇਮ ਇਹ ਸੀਗਾ। ਕਹਿੰਦੇ ਕੀ ਹੋਇਆ ਵੀ ਇੱਕ ਦਿਨ ਭਗਵਾਨ ਨੇ ਤੁਹਾਡੀ ਪ੍ਰੀਖਿਆ ਲੈਣੀ ਚਾਹੀ। ਭਗਵਾਨ ਪੰਡਤ ਦਾ ਰੂਪ ਧਾਰਨ ਕਰਕੇ ਆ ਗਿਆ। ਜਦੋਂ ਉਹ ਆਇਆ ਤੇ ਉਸਨੇ ਸੋਤੋਂ ਰੋਟੀਆਂ ਮੈਂ ਲੈ ਕੇ ਜਦੋਂ ਆਈ, ਤੁਹਾਨੂੰ ਰੋਟੀਆਂ ਦੇਣ ਲੱਗੀ, ਦੋ ਦੋ ਰੋਟੀਆਂ ਤੁਹਾਡੇ ਹੱਥ ਤੇ ਰੱਖੀਆਂ, ਤਾਂ ਉਸ ਭਗਵਾਨ ਸਾਧੂ ਦੇ ਵੇਸ਼ ਦੇ ਵਿੱਚ ਉਸਨੇ ਸੋਤੋਂ ਰੋਟੀ ਮੰਗੀ ਵੀ ਰਿਸ਼ੀਓ, ਮੈਨੂੰ ਭੁੱਖ ਬਹੁਤ ਲੱਗੀ ਹੈ, ਮੈਨੂੰ ਰੋਟੀ ਦਿਓ। ਸੋ ਪਹਿਲਾਂ ਕਹਿੰਦੇ ਜਿਹੜਾ ਅੱਗ ਖਾ ਰਿਹਾ ਸੀ ਉਹ ਤੋਂ ਰੋਟੀ ਮੰਗੀ। ਕਹਿੰਦਾ ਉਹਨੇ ਕਿਹਾ ਵੀ ਮੈਂ ਤਾਂ ਆਪ ਭੁੱਖਾ ਮਰਦਾ, ਅੱਠ ਪਹਿਰਾਂ ਬਾਅਦ ਮੈਨੂੰ ਰੋਟੀ ਮਿਲੀ ਹੈ, ਮੈਂ ਦੱਸ ਤੈਨੂੰ ਦੇ ਕੇ ਅੱਗ ਖਾਊਂਗਾ। ਭਗਵਾਨ ਨੇ ਉਹਨੂੰ ਤਥਾਸਤੂ ਕਹਿ ਦਿੱਤਾ। ਦੂਸਰੇ ਤੋਂ ਮੰਗੀ, ਉਹ ਵੀ ਐਂ ਬੋਲਿਆ। ਉਹ ਕਹਿਣ ਲੱਗਿਆ, ਦੇਵਤਾ, ਮੈਂ ਤਾਂ ਅੱਠ ਪਹਿਰ ਦਾ ਮੈਂ ਵੀ ਭੁੱਖਾ, ਦੋ ਰੋਟੀਆਂ ਨੇ ਮੇਰੇ ਕੋਲ, ਜੇ ਰੋਟੀ ਤੈਨੂੰ ਦੇ ਦਿੱਤੀ ਫਿਰ ਮੈਂ ਸੁਆਹ ਖਾਊਂਗਾ। ਇਹ ਆਪਣੀ ਨੋਰਮਲ ਭਾਸ਼ਾ ਹੈ, ਆਪਾਂ ਕੁਛ ਨਾ ਕੁਛ ਬੋਲੀ ਜਾਂਦੇ ਹਾਂ। ਫਿਰ ਤੀਸਰੇ ਸਾਧੂ ਤੋਂ ਮੰਗ ਕੀਤੀ, ਉਹ ਕਹਿੰਦਾ ਵੀ ਮੈਂ ਭੁੱਖੇ ਮਰਨਾ ਹੈ। ਤੀਸਰਾ ਸਾਧੂ ਕਹਿਣ ਲੱਗਿਆ, ਉਹ ਤਥਾਸਤੂ ਭਗਵਾਨ ਕਹੀ ਗਿਆ। ਜਦੋਂ ਕਹਿੰਦੇ ਤੁਹਾਡੀ ਵਾਰੀ ਆਈ, ਉਹ ਲੜਕੀ ਬੋਲਦੀ ਹੈ ਵੀ ਜਦੋਂ ਤੁਸੀਂ ਵੀਰ ਵਿਕਰਮਾਜੀਤ ਜੀ ਤੁਹਾਡੀ ਵਾਰੀ ਆਈ ਤਾਂ ਤੁਸੀਂ ਨੇ ਕਿਹਾ ਵੀ ਮਹਾਰਾਜ ਜੀ ਵੀ ਮੇਰੇ ਕੋਲ ਦੋ ਰੋਟੀਆਂ ਹਨ, ਵੀ ਇੱਕ ਮੈਂ ਤੁਹਾਨੂੰ ਦੇ ਦਿੰਦਾ। ਉਹ ਤੁਹਾਡਾ ਇਮਤਿਹਾਨ ਲੈਣ ਦਾ ਕਰਕੇ ਉਸ ਸਾਧੂ ਪਰਮੇਸ਼ਰ ਨੇ ਕਿਹਾ, ਕਹਿਣ ਲੱਗੇ ਵੀ ਨਾ ਬਈ, ਮੇਰਾ ਇੱਕ ਰੋਟੀ ਨਾਲ ਕੁਛ ਨਹੀਂ ਬਣਨਾ, ਤੂੰ ਤਾਂ ਕੱਲ੍ਹ ਦਾ ਭੁੱਖਾ ਬੈਠਾ ਹੀ ਹੈ, ਕੱਲ੍ਹ ਨੂੰ ਤੈਨੂੰ ਫੇਰ ਮਿਲ ਜਾਣੀ ਹੈ, ਤੇ ਇਹ ਦੋਏ ਰੋਟੀਆਂ ਮੈਨੂੰ ਦੇ। ਕਹਿੰਦਾ ਤੁਸੀਂ ਕਿਹਾ ਵੀ ਚਲੋ ਠੀਕ ਹੈ, ਵੀ ਤੁਸੀਂ ਦੋਏ ਰੋਟੀਆਂ ਮੇਰੀਆਂ ਲੈ ਲਓ ਤੇ ਛਕ ਲਓ। ਜਦੋਂ ਤੁਸੀਂ ਦੋਏ ਰੋਟੀਆਂ ਦਿੱਤੀਆਂ ਤੇ ਭਗਵਾਨ ਨੇ ਉਹ ਛਕ ਲੀਆਂ ਤਾਂ ਭਗਵਾਨ ਬੜੇ ਖੁਸ਼ ਹੋਏ, ਪ੍ਰਗਟ ਹੋਏ। ਉਹਨਾਂ ਨੇ ਕਿਹਾ ਬਈ ਵਰ ਦਿੱਤੇ। ਫਿਰ ਉਹਨਾਂ ਨੇ ਤੈਨੂੰ ਕਹਿੰਦਾ ਚੱਕਰਵਰਤੀ ਰਾਜੇ ਦਾ ਵਰ ਦਿੱਤਾ। ਉਹ ਜਿਹੜਾ ਕਹਿੰਦਾ ਮੈਂ ਅੱਗ ਖਾਊਂ, ਉਹਨੂੰ ਅੱਗ ਖਾਣ ਦੇ ਵਰ ਦਿੱਤਾ। ਜਿਹੜਾ ਸੁਆਹ ਕਹਿੰਦਾ ਉਹ ਸੁਆਹ ਦਾ ਵਰ ਦਿੱਤਾ। ਜਿਹੜਾ ਉਹ ਬੱਚਾ, ਜਿਹੜਾ ਉਹ ਸਾਧੂ ਕਹਿੰਦਾ ਮੈਂ ਮਰਨਾ ਭੁੱਖੇ, ਉਹਨੂੰ ਰੋਜ਼ ਹੀ ਮਰਨ ਦਾ ਤੇ ਰੋਜ਼ ਹੀ ਜੰਮਣ ਦਾ ਵਰ ਦਿੱਤਾ। ਔਰ ਜਦੋਂ ਤੁਹਾਡੀ ਵਾਰੀ ਆਈ, ਤੁਹਾਨੂੰ ਚੱਕਰਵਰਤੀ ਰਾਜਾ ਬਣਾਤਾ ਤੇ ਮੈਨੂੰ ਵੀ ਭਗਵਾਨ ਨੇ ਵਰ ਦਿੱਤਾ ਵੀ ਐ ਲੜਕੀ, ਤੈਨੂੰ ਪਿਛਲੇ ਜਨਮ ਦੀ ਸੋਝੀ ਰਹੇਗੀ, ਤੈਨੂੰ ਪਿਛਲੇ ਜਨਮ ਦਾ ਸਾਰਾ ਪ੍ਰਕਾਸ਼ ਹੋਊਗਾ, ਤੂੰ ਪੰਡਤਾਂ ਦੇ ਘਰੇ ਹੀ ਜਨਮੇਗੀ। ਤੇ ਇਉਂ ਵਰ ਦੇ ਕੇ ਤੇ ਭਗਵਾਨ ਅੰਤਰ ਧਿਆਨ ਹੋ ਗਏ ਤੇ ਕਹਿੰਦੇ ਤੁਸੀਂ ਉਹੀ ਸਾਧੂ ਹੋ, ਤੁਸੀਂ ਇੱਕ ਰੋਟੀ ਦਾ ਫਲ ਜੋ ਤੁਹਾਨੂੰ ਮਿਲਿਆ ਹੈ, ਉਹਨਾਂ ਨੂੰ ਸਰਾਪ ਮਿਲਿਆ, ਤੁਹਾਨੂੰ ਵਰ ਮਿਲਿਆ। ਉਹ ਦੋ ਰੋਟੀਆਂ ਦੇ ਕਰਕੇ ਤੁਹਾਨੂੰ ਚੱਕਰਵਰਤੀ ਰਾਜ ਦਾ ਸੁੱਖ ਮਿਲ ਗਿਆ ਹੈ। ਸੋ ਗੁਰਮੁਖ ਪਿਆਰਿਓ, ਇਹ ਰੋਟੀ ਦਾ ਦਾਨ ਬਹੁਤ ਉੱਤਮ ਦਾਨ ਹੈ। ਲੋੜਵੰਦ ਕੋਈ ਵੀ ਆਪਣੇ ਗ੍ਰਹਿ ਵਿਖੇ ਆਵੇ, ਕੋਈ ਸਾਧੂ, ਕੋਈ ਭੁੱਖਾ, ਉਸ ਨੂੰ ਮਾੜਾ ਨਹੀਂ ਬੋਲਣਾ ਤੇ ਉਸ ਦੀ ਤ੍ਰਿਪਤੀ, ਭੋਜਨ ਦੀ ਤ੍ਰਿਪਤੀ ਜ਼ਰੂਰ ਕਰਾਉਣੀ ਹੈ। ਸੋ ਇਹ ਬੜੀ ਕਥਾ ਅਨਮੋਲ ਹੈ, ਗ੍ਰੰਥਾਂ ਦੀ ਕਥਾ ਹੈ। ਮੈਂ ਸ੍ਰੀ ਚੰਦਰਾਇਣ ਗ੍ਰੰਥ ਲਿਖਿਆ, ਉਹਦੇ ਵਿੱਚ ਇਹ ਕਥਾਵਾਂ ਪਾਈਆਂ ਹੋਈਆਂ ਹਨ। ਬਹੁਤ ਉੱਤਮ ਗ੍ਰੰਥ ਹੈ, ਉਹਦਾ ਵੀ ਪਾਠ ਐਤਵਾਰ ਨੂੰ ਪਾਉਂਦੇ ਹੁੰਦੇ ਹਾਂ। ਸੋ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।